ਪੰਜਾਬ ਪੁਲਿਸ ਦੇ ਮੁਅੱਤਲ ਕੀਤੇ ਗਏ DIG Harcharan Singh Bhullar ਰਿਸ਼ਵਤਖੋਰੀ ਕਾਂਡ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। 16 ਤਰੀਕ ਨੂੰ ਗ੍ਰਿਫਤਾਰ ਕੀਤੇ ਗਏ, ਜਿੱਥੇ ਪੰਜਾਬ ਸਰਕਾਰ ਨੇ ਉਹਨੂੰ ਮੁਅੱਤਲ ਕਰ ਦਿੱਤਾ ਸੀ। ਕੋਈ ਮਾਮਲਾ Mandi Gobindgarh ਦੇ ਇੱਕ ਸਕ੍ਰੈਪ ਕਾਰੋਬਾਰੀ ਦੇ ਨਾਲ ਜੁੜਿਆ ਸੀ। ਉਹਨਾਂ ਕੋਲ ਹੀ ਵਾਰ-ਵਾਰ ਰਿਸ਼ਵਤ ਮੰਗੀ ਗਈ ਸੀ ਤੇ ਉਹਨੇ ਹੀ ਸੀਬੀਆਈ ਦੇ ਨਾਲ ਮਿਲ ਕੇ ਜਾਲ ਵਿਛਾਇਆ ਸੀ, ਜਿਸ ਜਾਲ ਦੇ ਵਿੱਚ ਹਰਚਰਨ ਸਿੰਘ ਭੁੱਲਰ ਫਸ ਗਏ ਸੀ। ਹੁਣ ਪੰਜਾਬ ਸਰਕਾਰ ਨੇ ਵੱਡੇ ਸਕੱਤਰ ਰੈਂਕ ਦੇ ਅਧਿਕਾਰੀਆਂ ਨੂੰ ਬਚਾਉਣ ਦੀ ਖਾਤਰ ਹੇਠਲੇ ਪੱਧਰ ਦੇ ਇੱਕ ਅਫਸਰ ਦਾ ਤਬਾਦਲਾ ਕਰ ਦਿੱਤਾ ਹੈ। ਹਾਲਾਂਕਿ ਮਾਮਲਾ ਤੇ ਬਹੁਤ ਡੂੰਘਾਈ ਦੇ ਨਾਲ ਜਾਂਚ ਕਰਨ ਵਾਲਾ ਕਿ ਸਕ੍ਰੈਪ ਜਿਹੜਾ ਕੰਮ ਆ Mandi Gobindgarh ਦਾ, ਇਹ ਅਰਬਾਂ ਦਾ। ਉੱਥੇ ਹੁਣ GST director investigation ਦਾ ਤਬਾਦਲਾ ਕਰ ਦਿੱਤਾ ਗਿਆ ਹਰਚਰਨ ਸਿੰਘ ਭੁੱਲਰ ਕਾਂਡ ਤੋਂ ਬਾਅਦ, ਜਦ ਕਿ ਇਸ ਮਸਲੇ ਦੇ ਵਿੱਚ ਤਾਂ ਸੀਨੀਅਰ IAS ਅਫਸਰਾਂ ਦੀ ਵੀ ਜ਼ਿੰਮੇਵਾਰੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਫਿਰ ਪੂਰੀ ਖਬਰ ਆ ਰਹੀ ਆ ਕਿ ਹਰਚਰਨ ਸਿੰਘ ਭੁੱਲਰ ਰਿਸ਼ਵਤਖੋਰੀ ਕਾਂਡ ਤੋਂ ਬਾਅਦ ਪੰਜਾਬ ਸਰਕਾਰ ਨੇ Mandi Gobindgarh ਦੇ ਕਾਰੋਬਾਰ ਤੇ ਵੀ ਸਵਾਲ ਖੜੇ ਹੋ ਗਏ ਨੇ ਤੇ ਇੱਕ GST investigation ਦਾ ਡਾਇਰੈਕਟਰ ਦਾ ਤਬਾਦਲਾ ਕਰ ਦਿੱਤਾ ਹੈ। ਖਬਰ ਹੈ ਕਿ Mandi Gobindgarh ਦੇ ਸਕ੍ਰੈਪ ਕਾਰੋਬਾਰ ਤੇ ਵੀ ਹੁਣ ਉਂਗਲ ਉੱਠ ਚੁੱਕੀ ਹੈ। GST ਚੋਰੀ ਦਾ ਖਦਸ਼ਾ, ਸਰਕਾਰ ਵੱਲੋਂ GST ਦੇ ਡਾਇਰੈਕਟਰ ਇਨਵੈਸਟੀਗੇਸ਼ਨ ਦਾ ਤੁਰੰਤ ਤਬਾਦਲਾ ਕਰ ਦਿੱਤਾ ਹੈ। ਹਾਲਾਂਕਿ ਅਜਿਹੇ ਅਧਿਕਾਰੀਆਂ ਨੂੰ ਤਾਂ ਮੁਅੱਤਲ ਕਰਨਾ ਬਣਦਾ ਸੀ, GST director ਤੋਂ ਲੈ ਕੇ ਵੱਡੇ IAS ਅਫਸਰ ਜਿਹੜੇ ਵਿਭਾਗਾਂ ਦੇ ਮੁਖੀ ਆ, ਲੇਕਿਨ ਸਰਕਾਰ ਨੇ ਵੱਡੇ ਅਧਿਕਾਰੀਆਂ ਨੂੰ ਬਚਾ ਲਿਆ ਤੇ ਹਮੇਸ਼ਾ ਦੀ ਤਰ੍ਹਾਂ ਹੇਠਲੇ ਪੱਧਰ ਦੇ ਅਧਿਕਾਰੀਆਂ ਨੂੰ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਖਬਰ ਸਾਹਮਣੇ ਆ ਰਹੀ ਹੈ ਕਿ Mandi Gobindgarh 'ਚ ਚੱਲ ਰਹੇ ਸਕ੍ਰੈਪ ਕਾਰੋਬਾਰ ਤੇ ਵੀ ਉਂਗਲਾਂ ਉੱਠ ਚੁੱਕੀਆਂ ਨੇ। ਪੰਜਾਬ ਸਰਕਾਰ ਦੇ ਨਿਸ਼ਾਨੇ ਤੇ ਕਈ ਦਲਾਲ ਵੀ ਨਿਸ਼ਾਨੇ ਤੇ ਆ ਗਏ ਨੇ, ਜਿਹੜੇ ਸਕ੍ਰੈਪ ਕਾਰੋਬਾਰ ਦੇ ਵਿੱਚ ਸ਼ਾਮਲ ਸਨ, ਜੁੜੇ ਹੋਏ ਸਨ। DIG Harcharan Singh Bhullar ਦੀ ਗ੍ਰਿਫਤਾਰੀ ਮਗਰੋਂ ਸੂਬਾ ਸਰਕਾਰ ਨੇ ਵੀ ਹਿਲਜੁਲ ਸ਼ੁਰੂ ਕਰ ਦਿੱਤੀ ਹੈ। ਹਾਲ ਵਿੱਚ ਹੀ ਪੰਜਾਬ ਸਰਕਾਰ ਨੇ GST Punjab ਦੇ ਡਾਇਰੈਕਟਰ ਇਨਵੈਸਟੀਗੇਸ਼ਨ ਦਾ ਅਚਾਨਕ ਤਬਾਦਲਾ ਕਰ ਦਿੱਤਾ ਹੈ। ਜਾਰੀ ਹੁਕਮਾਂ 'ਚ ਸੂਬਾ ਸਰਕਾਰ ਨੇ ਸੰਯੁਕਤ ਕਮਿਸ਼ਨਰ ਅਪੀਲ ਜਸਕਰਨ ਸਿੰਘ ਬਰਾੜ ਤੋਂ ਡਾਇਰੈਕਟਰ ਜਾਂਚ ਦਾ ਚਾਰਜ ਵਾਪਸ ਲੈ ਲਿਆ ਅਤੇ ਹੁਣ ਇਹ ਵਾਧੂ ਚਾਰਜ ਹਰਸਿਮਰਤ ਕੌਰ ਨੂੰ ਦੇ ਦਿੱਤਾ ਗਿਆ ਹੈ। ਸੂਬਾ ਸਰਕਾਰ ਨੇ ਫੈਸਲਾ ਕੀਤਾ ਕਿ ਕੋਈ ਵੀ ਅਧਿਕਾਰੀ 1 ਸਾਲ ਤੋਂ ਵੱਧ ਸਮੇਂ ਲਈ ਅਜਿਹੇ ਸੰਵੇਦਨਸ਼ੀਲ ਅਹੁਦੇ ਤੇ ਹੁਣ ਨਹੀਂ ਰਹੇਗਾ। ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਪਟਿਆਲਾ 'ਚ ਤੈਨਾਤ State Intelligence and Preventive Unit ਵਿੱਚ ਤੈਨਾਤ ਅਧਿਕਾਰੀ ਦੀ ਭੂਮਿਕਾ ਵੀ ਜਾਂਚ ਦੇ ਘੇਰੇ ਵਿੱਚ ਆ ਚੁੱਕੀ ਹੈ, ਜਿਸ ਖਿਲਾਫ ਸ਼ਿਕਾਇਤਾਂ ਸਨ ਕਿ ਉਸਨੇ 2022 ਵਿੱਚ 4 ਕਰੋੜ ਦੇ ਟੈਕਸ ਲਈ ਰਿਕਵਰੀ ਨੋਟਿਸ ਦੇਣ ਤੋਂ ਬਾਅਦ 2 ਲੱਖ ਰੁਪਏ ਦਾ ਮਾਮੂਲੀ ਜੁਰਮਾਨਾ ਲਗਾ ਕੇ ਛੱਡ ਦਿੱਤਾ ਸੀ। ਪੰਜਾਬੀ ਟ੍ਰਿਬਿਊਨ ਦੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਰਾਂ ਦੀ ਖਬਰ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਥੋੜੇ ਦਿਨ ਪਹਿਲਾਂ ਹੀ Mandi Gobindgarh ਦੇ ਸਕ੍ਰੈਪ ਡੀਲਰ ਆਕਾਸ਼ ਬੱਤਾ ਨੇ ਰੋਪੜ ਰੇਂਜ ਦੇ DIG Harcharan Singh Bhullar ਨੂੰ ਟਰੈਪ ਕਰਵਾ ਕੇ ਜਾਲ ਵਿੱਚ ਫਸਾਇਆ ਸੀ। ਇਸ ਜਾਲ ਮਗਰੋਂ ਹੀ ਪੰਜਾਬ ਸਰਕਾਰ ਨੇ Mandi Gobindgarh ਦੇ ਸਕ੍ਰੈਪ ਕਾਰੋਬਾਰ ਵਿੱਚ ਵੀ ਗੜਬੜੀ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਸੀ। Mandi Gobindgarh 'ਚ ਕਰੀਬ 125 ਸਟੀਲ ਫਰਨੇਸ ਸਨਅਤਾਂ ਹਨ, ਜਿਨ੍ਹਾਂ 'ਚੋਂ 45 ਦੇ ਕਰੀਬ ਵੱਡੇ ਕਾਰੋਬਾਰ ਵਾਲੀਆਂ ਹਨ। ਇੱਕ ਵਪਾਰੀ ਨੇ ਦੱਸਿਆ ਕਿ ਹਰੇਕ ਸਟੀਲ ਭੱਠੀ ਵਿੱਚ ਪ੍ਰਤੀ ਦਿਨ 40 ਤੋਂ ਲੈ ਕੇ 400 ਟਨ ਸਕ੍ਰੈਪ ਦੀ ਖਪਤ ਹੁੰਦੀ ਹੈ। ਸਕ੍ਰੈਪ ਉੱਤੇ 18% GST ਲੱਗਦੀ ਹੈ। ਪੁਰਾਣੇ ਸਮੇਂ ਤੋਂ ਚਰਚੇ ਹਨ ਕਿ Mandi Gobindgarh 'ਚ ਬਾਹਰੋਂ ਗੈਰ ਕਾਨੂੰਨੀ ਸਕ੍ਰੈਪ ਆਉਂਦਾ ਹੈ ਅਤੇ ਪੱਕੇ ਮਾਲ ਵਜੋਂ ਗੈਰ ਕਾਨੂੰਨੀ ਢੰਗ ਨਾਲ ਹੀ ਬਾਹਰ ਜਾਂਦਾ। ਇਸ ਤਰ੍ਹਾਂ ਹੀ GST ਚੋਰੀ ਦਾ ਰਾਹ ਖੋਲ੍ਹਦਾ। ਇੱਕ ਅਧਿਕਾਰੀ ਨੇ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹਰ ਮਹੀਨੇ 100 ਤੋਂ 110 ਕਰੋੜ ਰੁਪਏ GST ਤੋਂ ਪ੍ਰਾਪਤ ਹੁੰਦੇ ਨੇ ਤੇ ਸਾਲਾਨਾ 1200 ਤੋਂ ਲੈ ਕੇ 1400 ਕਰੋੜ ਰੁਪਏ ਦੀ GST ਜਿਹੜੀ ਆ ਉਹ ਕਮਾਈ ਹੁੰਦੀ ਹੈ। ਪਰ ਗੋਬਿੰਦਗੜ੍ਹ ਦੇ ਕੁਝ ਕਾਰੋਬਾਰੀਆਂ ਨੇ ਦੱਸਿਆ ਕਿ ਸਕ੍ਰੈਪ ਦੇ ਗੈਰ ਕਾਨੂੰਨੀ ਕਾਰੋਬਾਰ ਵਿੱਚ ਮੰਡੀ ਦੇ ਕਰੀਬ ਅੱਧਾ ਦਰਜਨ ਦਲਾਲ, ਜਿਨ੍ਹਾਂ ਨੂੰ ਪਾਸਰ ਆਖਿਆ ਜਾਂਦਾ, ਜਿਨ੍ਹਾਂ ਦਾ ਪੁਲਿਸ ਤੇ ਮਹਿਕਮੇ ਨਾਲ ਕਥਿਤ ਗੱਠਜੋੜ ਹੈ ਔਰ ਇਹਨਾਂ ਲੋਕਾਂ ਕਰਕੇ ਹੀ ਜਿਹੜਾ ਵਾ ਸਰਕਾਰ ਨੂੰ ਪੂਰਾ ਟੈਕਸ ਨਹੀਂ ਆਉਂਦਾ। ਹੁਣ ਪਾਸਰ ਕੀ ਹੁੰਦੇ ਨੇ? ਅਸਲ ਦੇ ਵਿੱਚ ਕੋਈ ਫਰਮ ਨੇ ਸਕ੍ਰੈਪ ਨਵਾਂ ਮੰਗਾਇਆ, ਉਹ ਮੰਨ ਲਓ ਉਦਾਹਰਨ ਦੇ ਤੌਰ ਤੇ 8 ਕਰੋੜ ਰੁਪਏ ਦਾ, ਜਿਹੜਾ ਸਰਕਾਰ ਤੋਂ GST ਬਚਾਉਣੀ ਆ 18%, ਫਿਰ ਇਹ ਪਾਸਰ ਹੀ ਜਿਹੜਾ ਵਾ ਉਹ ਪਹੁੰਚਾਉਂਦੇ ਨੇ। ਜਿਹੜੇ ਰੇਟ ਫਿਕਸ ਹੋਏ ਨੇ, ਕੋਈ 1 ਕਰੋੜ ਰੁਪਈਆ ਲੈ ਕੇ, ਕੋਈ 2 ਕਰੋੜ ਰੁਪਈਆ ਲੈ ਕੇ, ਕੋਈ 3 ਕਰੋੜ ਰੁਪਈਆ ਲੈ ਕੇ, ਉਹ ਫਿਰ ਇਹ ਜਿਹੜੇ ਪਾਸਰ ਨੇ ਇਹ ਫਿਰ ਟਿਕਾਣੇ ਤੇ ਕਿਸੇ ਵਪਾਰੀ ਦਾ ਸਮਾਨ ਪਹੁੰਚਾ ਦਿੰਦੇ ਨੇ। ਇਹਨਾਂ ਨੂੰ ਪਾਸਰ ਕਿਹਾ ਜਾਂਦਾ। ਹੁਣ ਆਕਾਸ਼ ਬੱਤਾ ਜਿਹੜਾ ਉਹ ਵਪਾਰੀ ਵੀ ਆ ਇਸ ਚਰਚਾ ਦੇ ਵਿੱਚ, ਕਿਉਂਕਿ Mandi Gobindgarh ਦੇ ਵਿੱਚ ਅਰਬਾਂ ਦਾ ਮਾਲ ਜਿਹੜਾ ਵਾ ਇੱਧਰੋਂ ਉੱਧਰੋਂ ਹੁੰਦਾ, ਖਾਸ ਕਰਕੇ ਲੁਧਿਆਣੇ ਵਾਲਾ ਵੀ ਜਿਹੜੀ ਆ ਬੈਲਟ ਪਾ ਲਈ ਜਾਵੇ ਤਾਂ। ਹੁਣ ਇਹ ਕਾਫੀ ਸਰਕਾਰ ਨੇ, ਹੁਣ ਪੰਜਾਬ ਸਰਕਾਰ ਨੇ ਆਪਣੇ ਲੈਵਲ ਤੇ ਜਿਹੜੀ ਆ ਜਾਂਚ ਵਧਾਉਣੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਮਸਲਾ ਇਕੱਲਾ ਡਾਇਰੈਕਟਰ ਇਨਵੈਸਟੀਗੇਸ਼ਨ ਦਾ ਤਬਾਦਲਾ ਕਰਨਾ ਹੈ, ਇਸ ਵਿਭਾਗ ਦੇ ਸਕੱਤਰ ਰੈਂਕ ਦੇ ਅਧਿਕਾਰੀਆਂ ਦੇ ਵੀ ਤਬਾਦਲੇ ਹੋਣੇ ਚਾਹੀਦੇ ਸੀ। ਲੇਕਿਨ ਹੁਣ ਸਰਕਾਰ ਨੇ, ਕਿਉਂਕਿ ਇੱਕ ਪਾਸੇ ਮਾਮਲਾ CBI ਜਿਹੜੀ ਆ ਜਾਂਚ ਕਰ ਰਹੀ ਆ, ਦੂਜੇ ਪਾਸੇ ਸਰਕਾਰ ਨੇ ਹੁਣ CBI ਤੋਂ ਡਰਦੇ ਮਾਰੇ ਹੀ ਅਧਿਕਾਰੀਆਂ ਨੇ ਹੇਠਲੇ ਪੱਧਰ ਦੇ ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਨੇ ਤਾਂ ਜੋ ਵੱਡੇ ਅਫਸਰਾਂ ਤੱਕ ਸੂਈ ਨਾ ਪਹੁੰਚੇ। ਲੇਕਿਨ ਫਿਲਹਾਲ ਜੋ ਜਾਣਕਾਰੀ ਦੱਸ ਦਿੰਦੇ ਕਿ CBI ਦੀ ਲਿਸਟ ਤੇ ਪੰਜਾਬ ਦੇ 15 ਦੇ ਕਰੀਬ IAS ਤੇ IPS ਅਫਸਰਾਂ ਨੇ, ਜਿਹੜੇ ਸਿੱਧਾ ਰੀਅਲ ਅਸਟੇਟ ਦੇ ਨਾਲ ਔਰ ਇਸ ਕਾਰੋਬਾਰ ਦੇ ਨਾਲ ਜੁੜੇ ਸੀ ਕਿ ਆਖਿਰ ਟੈਕਸ ਚੋਰੀ ਇੰਨੀ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਪੰਜਾਬ ਪੁਲਿਸ, ਟੈਕਸ ਡਿਪਾਰਟਮੈਂਟ ਦੇ ਵਿਭਾਗ, ਪਾਸਰ, ਦਲਾਲ ਇਹ ਸਾਰੇ ਮਿਲੇ ਸੀ। ਤੇ ਹੁਣ Mandi Gobindgarh ਦੇ ਵਿੱਚ ਕਰੋੜਾਂ ਦਾ ਜਿਹੜਾ ਸਕ੍ਰੈਪ ਆ ਤੇ ਸਕ੍ਰੈਪ ਕਾਰੋਬਾਰ ਨੂੰ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਪਹੁੰਚਾਉਣ ਵਾਲਿਆਂ ਨੂੰ, ਜਿਹੜੇ 2 ਨੰਬਰ ਦਾ ਧੰਦਾ ਕਰਦੇ ਨੇ, 2 ਨੰਬਰ ਦੇ ਵਿੱਚ ਪਹੁੰਚਾਉਂਦੇ ਨੇ, ਉਹਨਾਂ ਨੂੰ ਪਾਸਰ ਵੀ ਆਖਿਆ ਜਾਂਦਾ ਹੈਗਾ।
ਉਹ ਹੁਣ ਬੁਰੀ ਤਰ੍ਹਾਂ ਉਹ ਵੀ ਫਸ ਚੁੱਕੇ ਨੇ। ਲੇਕਿਨ ਫਿਲਹਾਲ ਹਰਚਰਨ ਸਿੰਘ ਭੁੱਲਰ ਨੂੰ ਜਦੋਂ ਸਰਕਾਰ ਨੇ 48 ਘੰਟੇ ਹਿਰਾਸਤ ਵਿੱਚ ਰਹਿਣ ਤੋਂ ਬਾਅਦ ਮੁਅੱਤਲ ਕਰ ਦਿੱਤਾ ਸੀ, ਤੇ ਹੁਣ ਇਸ ਵਿਭਾਗ ਦੇ ਨਾਲ ਜੁੜੇ ਹੋਰ ਜਿਹੜੇ ਖਾਸ ਕਰਕੇ GST ਵਿਭਾਗ ਦੇ ਨਾਲ ਜੁੜੇ ਜਿਹੜੇ ਲੋਕ ਨੇ, ਉਹਨਾਂ ਦੇ ਤਬਾਦਲੇ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ। ਪਰ ਸਵਾਲ ਆ ਕਿ ਵੱਡੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ? ਕੀ ਵਿਭਾਗ ਦੇ ਸਕੱਤਰ ਰੈਂਕ ਦੇ ਅਧਿਕਾਰੀ ਜਾਂ ਵੱਡੇ ਅਫਸਰਾਂ ਜਿਹੜੇ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ? ਕੀ ਉਹਨਾਂ ਦੀ ਜਵਾਬਦੇਹੀ ਨਹੀਂ ਹੋਣੀ ਚਾਹੀਦੀ ਕਿ ਐਡੀ ਵੱਡੀ ਜਿਹੜੀ ਖੇਡ ਆ ਉਹ ਕਿਵੇਂ ਖੇਡੀ ਜਾ ਰਹੀ ਸੀ? ਇਹ ਹਿੱਸਾ ਕਿਹੜੇ-ਕਿਹੜੇ ਲੋਕਾਂ ਤੱਕ ਜਾਂਦਾ ਸੀ? ਚਾਹੇ ਪੰਜਾਬ ਸਰਕਾਰ ਨੇ ਇੱਕ ਡਾਇਰੈਕਟਰ ਇਨਵੈਸਟੀਗੇਸ਼ਨ ਨੂੰ ਤਬਾਦਲਾ ਕਰਕੇ ਪੱਲਾ ਝਾੜ ਰਿਹਾ, ਪਰ CBI ਦੇ ਜਿਹੜੇ ਜਾਂਚ ਏਰੀਆ ਉੱਥੋਂ ਸ਼ਾਇਦ ਕੋਈ ਕੋਈ ਹੀ ਅਧਿਕਾਰੀ ਬਚੇ। ਉਹਨਾਂ ਦੀ ਸੂਈ ਪੰਜਾਬ ਦੇ ਵੱਡੇ ਅਧਿਕਾਰੀਆਂ ਤੱਕ ਵੀ ਪੁੱਜ ਚੁੱਕੀ ਹੈ, ਜਿਨ੍ਹਾਂ ਨੂੰ ਆਉਣ ਵਾਲੇ ਸਮੇਂ 'ਚ ਨੋਟਿਸ ਕਰਕੇ ਤਲਬ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।